ਸਿਵਲ ਲਾਈਨ ਦੇ ਵਿੱਚ ਜੀ ਇੱਕ ਇਨਫੋਰਮੇਸ਼ਨ ਦੇ ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਬਾਈ ਚੋਰੀ ਹੋ ਰਹੀ ਨੇ ਉਸ ਸੰਬੰਧੀ ਸਾਡੇ ਐਫਆਈਆਰ ਵੀ ਦਰਜ ਹੈਗੀ ਜੀ 185 ਨੰਬਰ 10924 ਦਾ ਉਹਨੂੰ ਫਾਲੋਅ ਅਪ ਕਰਦੇ ਹੋਏ ਸਾਡੇ ਅਸਟੋ ਸਾਹਿਬ ਨੇ ਬੜਾ ਅੱਛਾ ਕੰਮ ਕੀਤਾ ਇੱਕ ਬੁਲੱਡ ਮੋਟਰਸਾਈਕਲ ਜਿਹੜੇ ਵੱਡੇ ਮੋਟਰਸਾਈਕਲ ਚੋਰੀ ਕਰਦੇ ਸੀ ਉਹ ਵਿਰੋ ਇੱਕ ਮੁੰਡਾ ਅਸੀਂ ਆਪਰੀਂ ਅਂਡ ਕੀਤਾ ਜਿਹਦਾ ਨਾਮ ਹੈਗਾ ਜਗਰੂਪ ਸਿੰਘ ਵਰਤੋਂ ਲੱਗੀ ਤੇ ਇਹ ਬੜੀ ਇੰਟਰਸਟਿੰਗ ਗੱਲ ਹੈ ਥੋੜੇ ਟਾਈਮ ਹੀ ਪਹਿਲਾਂ ਮਲੇਸ਼ੀਆ ਤੋਂ ਆਇਆ ਸੀਗਾ 4 ਮਹੀਨੇ ਮਲੇਸ਼ੀਆ ਤੋਂ ਲੱਗੇ ਨੇਸ਼ਾ ਤੋਂ ਵਾਪਸ ਜਦੋਂ ਆਇਆ ਇਹ ਤੇ ਆ ਕੇ ਥੋੜਾ ਜਿਹਾ ਨਸ਼ਿਆਂ 'ਚ ਪੈ ਗਿਆ ਉਸ ਤੋਂ ਬਾਅਦ ਇਹ ਆਪਣਾ ਇਸ ਕੰਮਾਂ ਦੇ ਵਿੱਚ ਬਹਿ ਕੇ ਇਹਨੇ ਦੋ ਜਗ੍ਹਾ ਤੋਂ ਮੋਟਰਸਾਈਕਲ ਚੋਰੀ ਕੀਤੀ ਸੀ ਇੱਕ ਸਪਲੈਂਡਰ ਇੱਕ ਬੁਲੱਟ ਬਾਈਕ ਤੇ ਉਹ ਅਸੀਂ ਦੋਵੇਂ ਰਿਕਵਰ ਕਰ ਲਏ ਨੇ ਫਰਦਰ ਹੋਰ ਵੀ ਰਿਕਵਰੀ ਹੋਣ ਦੇ ਚਾਂਸਸ ਹੈਗੇ ਨੇ ਸਾਡੇ ਐਸਐਚਓ ਸਾਹਿਬ ਅਮੋਲਕ ਐਸਐਚਓ ਸਿਗਨ ਇਹਦੇ ਕੇਸ ਦੇ ਵਿੱਚ ਬੜੀ ਗੰਭੀਰਤ ਨਾਲ ਲੱਗ ਰਿਹਾ ਕਿਉਂਕਿ ਅਮਨਸਾ ਕਮਿਸ਼ਨਰ ਰੇਡ ਦੇ ਵਿੱਚ ਸਾਡੇ ਸੀਪੀ ਸਾਹਿਬ ਦੇ ਬੜੇ ਸਖਤ ਹਦਾਇਤ ਹੈਗੀ ਹੈ ਕਿ ਜਿਹੜੀ ਜ਼ੀਰੋ ਟੋਲਰੈਂਸ ਹੈ ਇਸ ਕ੍ਰਾਈਮ ਦੇ ਉੱਪਰ ਤੇ ਅਸੀਂ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੇ ਹੋਏ ਮੋਟਰਸਾਈਕਲਸ ਰਿਕਵਰ ਕਰ ਰਹੇ ਹਾਂ ਹਰਕਤਾਂ ਰਿਆਂ ਵਾਲਾ ਤੋਂ ਉਮਰ ਕਿੰਨੀ ਜੀ ਇਹ ਜੀ ਉਮਰ ਇਹਦੀ ਹੈਗੀ 26 ਸਾਲ ਪਲੱਸ 2 ਪੜਿਆ ਜੀ ਇਹ ਤੇ ਇਹ ਰਿਆਂ ਵਾਲਾ ਰਾਜਸਥਾਨੀ ਏਰੀਆ ਹੈ ਠਾਣੇ ਰਾਜਸਥਾਨੀ ਦੇ ਏਰੀਆ ਰਿਆਂ ਵਾਲਾ ਹੈਗਾ ਤੇ ਇਹ ਸਰ ਇਹ ਕੱਲਾ ਹੀ ਸਰਕੇ ਨਾਲ ਖੋਰ ਵੀ ਦੇ ਕੋਈ ਨਹੀਂ ਫਿਲਹਾਲ ਇਹ ਕੱਲਾ ਹੀ ਆਇਡੈਂਟੀਫਾਈ ਹੋਇਆ ਥੋ ਜਿਹੜਾ ਇੱਕ ਹੋਰ ਮੁੰਡਾ ਹੋਊਗਾ ਹਲੇ ਮੈਂ ਡਿਸਕਲੋਸ ਨਹੀਂ ਕਰ ਸਕਦਾ ਤੁਹਾਨੂੰ ਉਸ ਬਾਰੇ ਤੁਹਾਨੂੰ ਫੜਾਂਗੇ ਤੇ ਕਿਉਂ ਥੋਰੀ ਕਿਉਂ ਇਹ ਕਰਦਾ ਸੀਗਾ ਤੇ ਇਹ ਫਿਰ ਅੱਗੋਂ ਕਿੱਥੇ ਅੱਗੇ ਅੱਗੇ ਸੇਲ ਕਰਨ ਦੀ ਕੋਸ਼ਿਸ਼ ਕਰਦੇ ਸੀ ਬਟ ਜਿਹੜੇ ਦੋ ਮੋਟਰਸਾਈਕਲ ਇਹਨਾਂ ਕੋ ਸੇਲ ਨਹੀਂ ਹੋਈ ਸੀ ਹਲੇ ਇਹਨਾਂ ਨੇ ਆਪਣੇ ਘਰ ਹੀ ਲਾਏ ਹੋਏ ਸੀਗੇ ਥੋ ਥੋੜੇ ਕਵਲ ਦੇ ਸਰ ਇਹ ਕਿੱਥੇ ਕਿਹੜੇ ਪਿੰਡ ਦਾ ਰਹਿਣਾ ਹੈ ਕਿਹੜਾ ਰਾਜੇ ਸੰਜੀਤ ਤਾਂ ਰਾਜੇ ਸੰਜੀਤ ਤਾਰੀਵਾਲ ਤਾਰੀਵਾਲ ਟਾਂ ਨੀ ਜੋੜੀ ਤੇ ਥੰਦੇ ਕਿਵੇਂ ਵੇਚਦੇ ਮਲੇਸ਼ੀਆ ਨੂੰ ਗਿਆ ਦੇਖੋ ਇਹ ਜਿਹੜੀ ਸੰਗਤ ਹੈ ਉਹ ਮਾੜੀ ਹੋਗੀ ਉਸੇ ਕਰਕੇ ਇਹਨਾਂ ਨੂੰ ਪੈਸੇ ਦੀ ਜੀਡ ਕਰਕੇ ਇਹਨਾਂ ਨੇ ਅੱਛੇ ਤੋਂ ਤਾਂ ਚੁੱਕਾ ਸਰ ਬੁਲਟ ਮੋਟਰਸਾਈਕਲ ਦਾ ਸਰ ਜਿਹੜਾ ਇਸ ਤੋਂ ਨੀ ਮੋਰਸਾ ਜਰਾ ਹਾਂਜੀ ਬੁਲਟ ਮੋਟਰਸਾਈਕਲ ਦੇ ਜ਼ਿਆਦਾ ਪੈਂਦਾ ਹੁੰਦਾ ਸੀ ਸਰ ਗੁਰਦੁਆਰੇ ਦੀ ਚੋਰੀ ਕਰਦਾ ਹੀ ਜਾਂਦਾ ਕਿੱਧਰ ਚੋਰੀ ਕਰਦਾ ਨਹੀਂ ਪਾਰਕਿੰਗ ਦੇ ਵਿੱਚ ਨਹੀਂ ਇਸ ਤੱਕ ਕਿ ਕਿ ਰਾਤਾਂ ਦੀ ਚੋਰੀ ਨਹੀਂ ਅਜ ਤੱਕੇ ਕਾਫੀ ਕੁਝ ਘਰੇ ਨੇ ਬਟ ਸਾਡੇ ਕੋਲ ਹੁਣ ਰਿਕਵਰ ਹੋ ਗਏ ਸਪਲੈਂਡਰ ਇੱਕ ਬੁਲੱਟ ਮੋਟਰਸਾਈਕਲ ਹੋਇਆ ਦੋ ਮੋਟਰਸਾਈਕਲ ਬਿਕਵਰ ਹੋਏ ਨੇ ਹੋਰ ਵੀ ਚਾਂਸੇ ਹੈਗੇ ਰਿਕਵਰੀ ਦੇ ਸਰ ਪਾਰਕਿੰਗ ਵਿੱਚ ਬਕਾਇਦਾ ਪਰਚੀ ਮਿਲਦੀ ਹੈ ਜੀ ਜਿਹੜੇ ਪਾਰਕਿੰਗ ਵਾਲੇ ਉਹ ਕਿਸਾ ਹੈ ਇਹ ਪਾਰਕਿੰਗ ਵੀ ਓਪਨ ਪਾਰਕਿੰਗ ਵੀ ਹੈੀ ਹੈ ਨਾ ਇਹ ਜਗ੍ਹਾ ਅੱਛਾ ਓਪਨ ਪਾਰਕਿੰਗ ਓਪਨ ਪਾਰਕਿੰਗ ਸਰ ਕਿੰਨੀ ਕਾਗਿਆ ਦੀ ਸਬਦੂ ਕਾਫੀ ਜਿਆਦਾ ਨਹੀਂ ਦੇਖੋ ਇੱਥੇ ਸਾਡੇ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਵਾਰਦਾਤਾ ਹੋ ਰਹੀਆਂ ਉਹ ਤੋਂ ਜ਼ਿਆਦਾ ਅਸੀਂ ਟ੍ਰੇਸ ਵੀ ਕਰ ਚੁੱਕੇ ਹੋਏ ਆਂ ਤੇ ਅਸੀਂ ਫੋਰ ਵੀ ਟ੍ਰੇਸ ਕਰਾਂਗੇ ਫਿਰ ਅਸੀਂ ਕਾਮਯਾਬੀ ਸਮਝਦੇ ਹਾਂ ਕਿ ਜਿਹੜੇ ਮਾੜੇ ਬੰਦੇ ਹੈਗੇ ਨੇ ਜਿਹੜੇ ਚੀਜ਼ਾਂ ਦੇ ਉੱਪਰ ਕੰਮ ਕਰ ਰਹੇ ਨੇ ਅਸੀਂ ਉਹਨਾਂ ਨੂੰ ਆਪਾਂ ਕਾਬੂ ਕਰ ਲਈਏ ਇੱਕ ਬੁੱਲਡਰ ਦਾ ਫੋਰਕੀਰ ਕਾਬੂ ਕੀਤਾ ਹੈ ਇੱਕ ਬੁੱਲਡਰ ਮੋਟਰਸਾਈਕਲ ਤੋਂ ਮੋਟਰਸਾਈਕਲ ਹੈ ਬੁੱਲਡਰ ਸਟੀਨ ਸੀ ਦੀ ਹੈ ਇੱਕ ਬੰਦੇ ਦਾ ਇਹ ਤਾਂ ਤਵਾਰਦਤ ਕੀਤੀ ਹੈ ਨਹੀਂ ਜੀ ਆਪਾਂ ਨਾਲ ਇਹ ਕਿੱਥੋਂ ਬੋਲ ਚੁੱਕਿਆ ਸੀ ਇਹ ਰਿਪੋਰਟ ਹੈ ਸਰ ਇਹ ਬੁੱਲਡਰ ਮੋਟਰਸਾਈਕਲ ਜੀ ਇਹਨਾਂ ਨੇ ਫੜਿਆ ਇੱਥੋਂ ਆ ਇਹ ਸਟੇਸ਼ਨ ਸਟੇਸ਼ਨ ਦੇ ਸਾਹਮਣੇ ਆਪੋਜ਼ਿਟ ਸਟੇਸ਼ਨ ਸਟੇਸ਼ਨ ਦੇ ਵਾਸੇਵਲ ਲਾਈਨ ਦੇ ਵਿੱਚ ਸਟੇਸ਼ਨ ਮੈਂ ਤਾਂ ਹੋਰ ਜਿਹੜੀ ਬੈਕਗ੍ਰਾਉਂਡ ਕੀ ਪਰਿਵਾਰ ਮੈਂਬਰ ਜੀ ਕੀ ਹੈ ਦੇਖੋ ਜੀ ਪਰਿਵਾਰ ਇਹਦਾ ਫਾਦਰ ਵੀ ਇਹਦਾ ਲੇਬਰ ਕਰਦਾ ਤੇ ਮਦਰ ਵੀ ਇਹਦੇ ਕੰਮ ਕਰਦੇ ਨੇ ਤੇ ਠੀਕ ਮਾਸਟਰ ਪਰਵਾਹ ਨਹੀਂ ਕਰਦਾ ਜੀ ਰਿਕਰਡ ਹੈਗਾ ਠੀਕ ਹੈ ਤਾਂ ਸਿਨਸ਼ਦੀ ਪੂਰੀ ਕਰਕੇ ਫਿਰ ਆਈ ਕੈਨ ਸੋ ਆਈ ਥਿੰਕ ਯੂ ਜੀ ਬਲੀਸ਼ੀਅਰ ਪ੍ਰੈਜ਼ੀਡੈਂਸੀ ਉੱਥੋਂ ਨਹੀਂ ਰੈਜ਼ਡੈਂਸੀ ਜੀ ওভার ਪਰਮਿਟ ਤੇ ਗਿਆ ਸੀਗਾ ਉੱਥੋਂ ਵਾਪਸ ਆ ਗਿਆ ਸੀ ਤਾਂ ਟਾਰਗੇਟ ਏਰੀਆਸ ਕਿਹੜੇ-ਕਿਹੜੇ ਹੁੰਦੇ ਸੀ ਜ਼ਿਆਦਾਤਰ ਇਹ ਇਹਦੇ ਟਾਰਗੇਟ ਦੇ ਨਹੀਂ ਆ। ਕੁਛ ਨਹੀਂ ਇਹ ਸਿਟੀ ਦੇ ਵਿੱਚ ਜਿਹੜਾ ਕੋਈ ਇਹਨਾਂ ਨੂੰ ਮਿਲ ਗਿਆ ਜਿਹੜਾ ਇਹਨਾਂ ਨੂੰ ਉਹ ਕਰ ਦੇਣਾ ਹੈ। ਦਿੱਲੀ ਇਹਨੇ ਆਪਗ੍ਰੇਡ ਕਰਦਾ ਸਿਟੀ ਨੂੰ। ਉਹ ਵੀ ਟਾਈਮ ਦੇ ਵਿੱਚ। ਦਿੱਲੀ ਅਪਟਾਊਨ ਜਦੋਂ ਵੀ ਇਹਨਾਂ ਦਾ ਟਾਈਮ ਮਿਲਦਾ ਸੀ ਉਹ ਕਰ ਦਿੰਦੇ ਸੀ। ਉਹ ਕਿਹਨੇ ਕਿੱਥੇ ਆਇਆ ਜਦੋਂ ਮੋਰਚਾ ਜਿਹੜਾ ਨਹੀਂ ਹਲੇ ਫਿਰ ਹਾਲ ਅਸੀਂ ਦੂਰ ਖਬਰ ਕਿਤੇ ਆ ਹੋਰ ਵੀ ਹੈਗੇ ਨੇ ਹੋਰ ਵੀ ਰਿਕਵਰੀ ਕਰਨੀ ਹੈ।